ਮੈਂ ਤਾਂ ਡਾਕਟਰ ਕੋਲੇ ਜਾਊਂਗਾ, ਤੁਹਾਡੇ ਕੋਲੇ ਆਊਂਗਾ, ਜਿਹਦੇ ਕੋਲੇ ਲੋੜ ਆ ਮੈਂ ਤਾਂ ਉਸੇ ਕੋਲੇ ਜਾਊਂਗਾ ਨਾ।
ਕਮੇਟੀ ਵੀ ਆਈ ਹੈ, ਕਮੇਟੀ ਆਈ ਆ, ਹੋਰ
ਜੀ।
ਸਮਝ ਹੀ ਨਹੀਂ ਰਹੇ।
ਇਸ ਕਰਕੇ ਹੁਣ ਮੈਂ ਕੱਲ ਵੀ ਆਇਆ, ਕੱਲ ਵੀ ਗੱਲ ਕੀਤੀ, ਉਹ ਕਮੇਟੀ ਵਾਲੇ ਆਏ।
ਸੋ ਇਸ ਕਰਕੇ ਸਰ ਸਾਡੇ ਸੈਂਟੀਮੈਂਟਸ ਹਰਟ ਹੋਏ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਥੇ ਬੈਠੇ ਹਾਂ ਪਿਛਲੇ ਦੋ ਸਾਲਾਂ ਤੋਂ, ਤੇ ਜਿਨ੍ਹਾਂ ਨੇ ਆਰਡਰ ਦੇ ਕੇ ਬੰਬ ਚਲਾਏ ਨੇ ਔਰ ਜਿਹੜੇ ਅਫਸਰ ਬੰਬ ਚਲਾ ਰਹੇ ਸੀ, ਦੇ ਵਰ ਐਕਚੁਅਲੀ ਲਾਈਕ, ਮਤਲਬ ਹੱਸ ਰਹੇ ਸੀ, ਉਹ ਉਹ ਹੱਸ ਹੱਸ ਕੇ ਚਲਾ ਰਹੇ ਸੀ ਐਵੇਂ।
ਬਿਲਕੁਲ ਬਿਲਕੁਲ
ਭਰਾਵਾ, ਪਾਕਿਸਤਾਨ ਬਣਾਤਾ ਫਿਰ ਤੁਸੀਂ, ਇਹਦਾ ਮਤਲਬ ਅਫਗਾਨਿਸਤਾਨ ਬਣਾਤਾ। ਇਹਦਾ ਮਤਲਬ ਵੀਰ ਜੀ, ਇਹ ਲੋਕ ਸਾਡੇ ਨਾਲ ਵਿਤਕਰਾ ਕਰਦੇ ਨੇ। ਭਰਾ ਭਰਾ ਤੇ ਬੰਬ ਨਹੀਂ ਚਲਾਏਗਾ ਭਾਜੀ ਜੈ ਪ੍ਰਕਾਸ਼ ਸਿੰਘ ਜੀ ਕਦੀ।
ਬਿਲਕੁਲ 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 ਸਹੀ ਗੱਲ।
ਇਹ ਭਰਾਵਾਂ ਦੀ ਇੱਕ ਲਿਮਿਟ ਕ੍ਰਾਸ ਹੋਈ ਹੈ ਤੇ ਬੰਬ ਚੱਲੇ ਨੇ, ਨਹੀਂ ਤੇ ਦੋ ਸਾਲ ਚ ਕਿਉਂ ਨਹੀਂ ਚੱਲੇ? ਇਸ ਕਰਕੇ ਅਸੀਂ ਇਹਨੂੰ ਨਿੰਦਦੇ ਹਾਂ।
ਇਹ ਚੀਜ਼ਾਂ ਆਪਾਂ ਸਾਰੀਆਂ,
ਅਸੀਂ ਚਾਹੁੰਦੇ ਹਾਂ ਉਹ ਅਫਸਰਾਂ ਨਾਲ ਸਾਨੂੰ ਮਿਲਾਇਆ ਜਾਵੇ ਜਿਨ੍ਹਾਂ ਨੇ ਆਰਡਰ ਦਿੱਤੇ ਨੇ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਉਂ ਦਿੱਤੇ? ਅਗਰ ਤੁਸੀਂ ਦੇ ਦਿੱਤੇ ਸੀ, ਕੀ ਤੁਸੀਂ ਭਰਾ ਭਰਾ ਖਤਮ ਕਰਤਾ ਫਿਰ ਰਿਲੇਸ਼ਨ? ਜੇ ਉਹ ਕਹਿੰਦੇ ਨੇ ਹਾਂਜੀ ਕਰਤਾ, ਫਿਰ ਅਸੀਂ ਵੀ ਗੱਲ ਕਰੀਏ ਆਪਣੇ ਅੱਗੇ ਨਾਲ, ਅਸੀਂ ਵੀ ਪੰਥ ਦਾ ਇੱਕ ਸੱਦਾ ਦਈਏ ਉਰੇ। ਪੰਥ ਸੱਦਾਂਗੇ ਵੀਰ ਜੀ ਅਸੀਂ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਹੈ, ਕੌਮੀ ਇਨਸਾਫ ਮੋਰਚਾ ਕੌਮ ਨੇ ਲਾਇਆ ਹੋਇਆ ਹੈ।
ਬਿਲਕੁਲ ਬਿਲਕੁਲ।
ਸਾਰੇ ਜਥੇਦਾਰਾਂ ਨੂੰ, ਸਾਰੀਆਂ ਟਕਸਾਲਾਂ ਨੂੰ, ਸਾਰੇ ਨਿਹੰਗ ਸਿੰਘਾਂ ਨੂੰ ਸੱਦੋ ਉਰੇ, ਠੀਕ ਹੈ ਨਾ ਜੀ?
ਵਿਅਕਤੀ ਵਿਸ਼ੇਸ਼ ਦਾ ਨਹੀਂ ਹੈ ਨਾ। ਚੜ੍ਹਦੀ ਕਲਾ ਮਹਾਰਾਜ, ਬਿਲਕੁਲ ਚਾਹੀਦਾ ਆ।
ਸਰਬਜੀਤ ਜੀ, ਜੇ ਅੱਜ ਗੁਰੂ,
ਜੇ ਅਗਰ ਖਨੌਰੀ ਮਹਾ ਪੰਚਾਇਤ ਹੋ ਸਕਦੀ ਹੈ, ਇੱਥੇ ਵੀ ਹੋ ਸਕਦੀ ਹੈ।
ਹਲੋ ਸਰਬਜੀਤ ਜੀ, ਗੁਰੂ
ਕੋਈ ਦਲ ਪੰਥ ਆਏ ਇੱਥੇ ਮਹਾਰਾਜ,
ਵਰਲਡ ਸਿੱਖ ਪਾਰਲੀਮੈਂਟ ਬੁਲਾਈ ਜਾਵੇ, ਸਾਰੇ ਕੈਨੇਡਾ, ਯੂ ਐਸ ਏ, ਲੰਡਨ, ਸਾਰੇ ਸਿੱਖਾਂ ਨੂੰ ਬੁਲਾਓ ਉਰੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਮਾਰੇ ਨੇ ਬਾਈ।
ਸਰਬਜੀਤ ਦੋ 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 ਜੇ ਅੱਜ ਜੇ ਅੱਜ ਤੁਸੀਂ ਐ, ਅਸੀਂ ਐ, ਮੇਰੀ ਗੱਲ ਸੁਣੋ ਸਰਬਜੀਤ,
ਇਹ ਮੈਂ ਮਸ਼ਹੂਰ ਇੱਕ ਡਾਇਲੋਗ ਚੱਲਦਾ ਆਇਆ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਹੁਣ ਚੰਡੀਗੜ੍ਹ ਵਾਲੇ ਐ ਕਰਨਗੇ
ਮੇਰੀ ਗੱਲ ਸੁਣੋ ਸਰਬਜੀਤ, ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਸਾਡੇ ਲਈ, ਮਨੁੱਖਤਾ ਲਈ ਦਿੱਤੀ ਹੈ।
ਮਨੁੱਖਤਾ ਲਈ ਦਿੱਤੀ ਆ
ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ ਹੈ।
ਯਾਰ। ਫਿਰ ਉਸੇ
ਵਾਰਿਆ ਵਾਰਿਆ
ਦੇਖੋ, ਨਹੀਂ ਨਹੀਂ ਮਨੁੱਖਤਾ, ਅਸੀਂ ਅਸੀਂ ਯਾਰ ਤੁਸੀਂ ਵੀ ਉਸ ਧਰਤੀ ਪਰ, ਅਸੀਂ ਵੀ ਉਸ ਧਰਤੀ, ਸਾਡਾ ਕੰਮ ਹੋਰ ਹੈ, ਤੁਹਾਡਾ ਕੰਮ ਹੈ।
ਮਨੁੱਖਤਾ ਦਾ ਘਾਣ ਹੋ ਰਿਹਾ ਨਾ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਿਨ੍ਹਾਂ ਲਈ ਸ਼ਹਾਦਤਾਂ ਕੀਤੀਆਂ।
ਅਸੀਂ ਇੱਕ ਭਾਈਬੰਦੀ ਲਈ ਆਏ ਹਾਂ ਇੱਥੇ, ਅਸੀਂ ਇੱਕ ਦੂਜੇ ਨੂੰ ਤਾਨੇ ਮਾਰਨ ਨਹੀਂ ਆਏ।
ਨਹੀਂ, ਤਾਨੇ ਨਹੀਂ ਨੇ, ਗੱਲ ਕਰ ਰਹੇ, ਡਿਸਕਸ਼ਨ ਹੈ ਇਹ ਡਿਸਕਸ਼ਨ।
ਅਸੀਂ ਦੇਖੋ ਭਾਜੀ, ਹਾਂ ਹਾਂ ਡਿਸ ਡਿਸਕਸ਼ਨ ਕਰ ਕਿੰਨੀ ਲੈਵਲ ਸਾਡਾ ਹੈ ਕਿ
ਅੱਛਾ ਗੁੱਜਰ ਸਾਹਿਬ, ਤੁਸੀਂ ਅੱਛੇ ਲੈਵਲ ਦੇ ਅਫਸਰ ਹੋ, ਇੱਕ ਹੋਰ ਗੱਲ ਦਾ ਜਵਾਬ ਦਿਓ ਜੀ। ਅੱਸੀ ਸਾਲ ਦੇਖੋ, ਸੁਣ ਤਾਂ ਲਓ ਜੀ, ਹੁਣ ਤੁਸੀਂ ਡਿਸਕਸ ਤਾਂ ਕਰਨ ਆਏ ਨਾ ਸਾਡੇ ਨਾਲ।
ਅਸੀਂ
ਪਚੱਤਰ ਅੱਸੀ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਭ ਤੋਂ ਵੱਡੀ ਸਜ਼ਾ ਇਹ ਯੋਧੇ ਕੱਟ ਰਹੇ ਨੇ, ਪੈਂਤੀ ਪੈਂਤੀ ਸਾਲ ਹੋ ਗਏ ਵੀਰ ਜੀ ਅੰਦਰ ਬੈਠੇ ਨੇ। ਦੱਸੋ ਇਹ ਕੋਈ ਲਾਅ ਹੈ? ਤੁਸੀਂ ਜਵਾਬ ਦਿਓ ਇਸ ਗੱਲ ਦਾ ਵੀ ਇਹ ਕਿਹੜਾ law ਹੈ?
ਐਸ ਪਰ your ਲਾਅ ਜਿਹਨੂੰ ਤੁਸੀਂ ਫੋਲੋ ਕਰਦੇ ਹੋ,
ਤੁਸੀਂ ਸਾਨੂੰ ਕਿਹੜਾ ਕਨਸਟੀਟਿਊਸ਼ਨ ਕਿਹਦੇ ਚ ਲਿਖਿਆ ਹੋਇਆ ਕਿ ਪੈਂਤੀ ਸਾਲ ਬਾਅਦ ਵੀ ਬੰਦੇ ਨਹੀਂ ਛੱਡਣੇ?
ਔਰ then ਨਵੇਂ ਤੁਸੀਂ ਅਰੈਸਟ ਕਰ ਰਹੇ ਹੋ ਔਰ ਅਦਰ ਹੋਰ ਉਹ ਜੋ ਵੀ ਚੱਲ ਰਿਹਾ ਸਿਸਟਮ।
ਫਿਰ ਤੁਸੀਂ ਕਹੋ ਤੁਸੀਂ ਆਜ਼ਾਦ ਹੋ, ਤੁਸੀਂ ਸਾਡੇ ਭਰਾ ਹੋ। ਇਹ ਤੇ ਗੱਲਾਂ ਫਿਰ ਗੱਲਾਂ 'ਚ ਹੀ ਰਹਿ ਗਈਆਂ ਭਾਈ ਸਾਹਿਬ।
ਇੱਥੇ ਬੰਦੇ ਕਈ ਮੁਲਾਜ਼ਮ ਬੰਦੇ ਧਮਕਾਉਂਦੇ ਦੇਖੇ ਅਸੀਂ, ਆਏ ਡਾਂਗ ਮਾਰਾਂਗੇ, ਫਲਾਨਾ ਕਰਾਂਗੇ।
ਇਹ ਨਾ ਕਰੋ। ਸਿੱਖਾਂ ਦੇ ਬੱਚਿਆਂ ਨੂੰ ਤੁਸੀਂ ਪੈਂਤੀ ਸਾਲ ਤੋਂ ਡੱਕਿਆ ਹੋਇਆ, ਦੂਜੇ ਛੱਡੀ ਜਾ ਰਹੇ ਹੋ। ਇਹ ਵਿਤਕਰਾ ਹੋ ਰਿਹਾ, ਇਹ ਵਿਤਕਰਾ ਹੋ ਰਿਹਾ, ਅਸੀਂ ਇਹ ਕਹਿੰਦੇ ਆ।
ਜੇ ਲਾਇਲਟੀ ਵੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਐਜ਼ ਪਰ ਲਾਅ ਆਪਾਂ ਕਹੀਏ ਤੇ ਸਰਕਾਰ ਕੀ ਆ, ਪੁਲਿਸ ਪ੍ਰੋਟੈਕਟ ਵਾਸਤੇ ਆ ਕਿ ਬਦਮਾਸ਼ੀ ਵਾਸਤੇ ਆ?
ਜੇ ਭਾਜੀ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਉਹ ਤੇ ਪ੍ਰਧਾਨ ਮੰਤਰੀ ਸੀ। ਇਹ ਮੁੱਖ ਮੰਤਰੀ ਦੇ ਕਾਤਲ ਤਿੰਨ ਵਾਰੀ ਸਜ਼ਾ ਪੂਰੀ ਕਰ ਲਈ, ਕਿਉਂ ਨਹੀਂ ਛੱਡ ਰਹੇ ਜੀ?
ਪੁਲਿਸ ਹੈ ਜਿਹੜੀ ਪ੍ਰੋਟੈਕਟ ਕਰਨ ਵਾਸਤੇ ਹੈ ਸਿਵਲੀਅਨਸ ਨੂੰ ਪ੍ਰੋਟੈਕਟ ਕਰਨ ਵਾਸਤੇ, ਤੇ ਉਹਦਾ ਗ੍ਰਾਫ ਕੀ ਹੈ ਦੇਖੋ ਜਾ ਕੇ।
और जे हम छुड़वाना चाहते हैं सर, हम चंडीगढ़ की ओर जाते हैं, आप लोग बम मार देते हैं, आप लोग गंदी गंदी गैसें मारते हैं।
ਤੁਸੀਂ ਆਪ ਹੀ ਸਮਝਦਾਰ ਹੋ, ਵਿਚਰਦੇ ਹੀ ਹੋ ਸੰਸਾਰ 'ਚ, ਹਰ ਬੰਦਾ ਡਰਦਾ ਥਾਣੇ ਜਾਣ ਤੋਂ।
मिर्चा का वो भरा रखा था, चिली पाउडर था उसमें ਗੁੱਜਰ ਜੀ, ਚਿੱਲੀ ਪਾਊਡਰ, ਉਹ ਮਿਰਚਾਂ ਦਾ ਪਾਊਡਰ ਚੁੱਕ ਚੁੱਕ ਕੇ ਤੁਸੀਂ ਸਾਡੇ ਅੱਖਾਂ 'ਚ ਮਾਰ ਰਹੇ हैं।
ਲੌਜੀਕਲੀ ਦੇਖ ਲਓ ਮਹਾਰਾਜ, ਜੇ ਵਾਕਈ ਕੋਈ ਪ੍ਰੋਟੈਕਟ ਕਰਨ ਲਈ ਹੈ ਸਾਨੂੰ ਤੇ ਅਸੀਂ ਡਰਦੇ ਕਿਉਂ ਉਹ ਤੋਂ?
सर, आपकी आंखों में मैं मिर्चें डालता हूं, फिर आपको मैं कहूंगा आप तो मेरे भाई हो, आराम से बैठ के बात करो। आप कहोगे यार अब दिखेगा नहीं कुछ में, आंखों में तो मिर्चें हैं।
ਅਸੀਂ ਵੀ ਇਦਾਂ ਹੀ ਭੱਬਲ ਭੂਸੇ 'ਚ ਰਹੇ ਆ, ਜਦੋਂ ਸਟੱਡੀ ਕੀਤੀ ਹੈ ਫੇਰ ਪਤਾ ਲੱਗਿਆ ਵੀ ਲਾਅ ਹੈ ਕਾਹਦੇ ਲਈ ਹੈ।
तो ये सर आप लो, लोगों के आपकी फोर्स ने किया है, तो आप बताइए कि ये भाईचारा बढ़ाने वाली बात है?
ਲਾਅ ਤਾਂ ਪ੍ਰੋਟੈਕਟ ਕਰਨ ਲਈ ਹੈ ਸਾਨੂੰ, ਤੇ ਅਸੀਂ ਲਾਅ ਤੋਂ ਡਰਦੇ ਸਭ ਤੋਂ ਵੱਧ ਲਾਅ ਤੋਂ ਹੀ ਆ ਅਸੀਂ। ਜਿਹੜੀ ਚੀਜ਼ ਸਾਨੂੰ ਪ੍ਰੋਟੈਕਟ ਕਰਦੀ ਹੈ ਉਹ ਤੋਂ ਕਿੱਦਾਂ ਡਰਾਂਗੇ ਅਸੀਂ?
सर आप बताइए, आप आप अफसर लेवल के बंदे हैं, आप बताइए इससे भाईचारा बढ़ेगा कि कम होगा?
ਇਹਨਾਂ ਦਾ ਸਰ ਆਪਾਂ ਡਿਸਕਸ ਕਰ ਲੈਂਦੇ ਹਾਂ ਅਫਸਰਾਂ ਦਾ, ਇਹਨਾਂ ਦੀਆਂ ਗੱਲਾਂ ਇਹਨਾਂ ਦੀਆਂ ਸਰ ਨੂੰ ਪਹੁੰਚਾ ਦਿੰਦੇ ਆ ਵੀ ਆਹ ਚੀਜ਼ਾਂ ਨੇ, ਆਹ ਉਹ ਮੰਗ ਰਹੇ ਉਹਨਾਂ ਦੇ ਕੁਝ।
ਹਾਂ, ਕਰ ਲੈਂਦੇ ਹਾਂ, ਆਹ ਗੱਲ ਹੈ ਜੀ। ਚਲੋ ਇਹ ਕੰਮ ਕਰਨਾ ਤਾਂ ਸੀ, ਹੁਣ ਦਾ ਕੰਮ ਅੱਗੇ ਪ੍ਰਮਾਤਮਾ ਕਰਾਤਾ।
ਇਹ ਤਾਂ ਹੁਣ ਇਹ ਦੱਸ ਰਹੇ ਨੇ ਬੰਦੇ ਜ਼ਖਮੀ ਹੋਏ ਆ, ਸਾਨੂੰ ਤਾਂ
ਦੇਖ ਵਾਹਿਗੁਰੂ,
ਦੇਖੋ ਸਰ, ਸਾਰਾ ਆਪਣਾ ਪਰਿਵਾਰ ਹੈ, ਆਪਾਂ ਲੜ ਕੇ ਰਾਜੀ ਨਹੀਂ।
ਕਿਸੇ ਨੇ ਅੱਜ ਤੱਕ। ਬਿਲਕੁਲ ਬਿਲਕੁਲ
ਆਪਾਂ ਇਹ ਨਹੀਂ ਕਹਿੰਦੇ ਇੰਡੀਆ ਤੁਸੀਂ ਬਾਹਰੋਂ ਆ ਕੇ ਕਿਤੇ ਨਾ, ਇਹ ਇੰਡੀਆ ਦਾ ਹੀ ਹੈ। ਤੁਸੀਂ ਸੇਫ ਨਹੀਂ ਹੈਗੇ, ਅਸੀਂ ਸੇਫ ਹਾਂ ਨਾ। ਉਹ ਕਿਵੇਂ ਸਰਕਾਰਾਂ ਤੁਸੀਂ ਮਤਲਬ ਹਨਾ ਚਲਾ ਰਹੇ ਨੇ, ਤੁਸੀਂ ਤੁਹਾਡੇ ਹੱਥ 'ਚ ਸਾਰਾ ਕੁਝ। ਤੁਸੀਂ ਸਾਨੂੰ ਮਤਲਬ ਪਰਚਾ ਵੀ ਕਰ ਸਕਦੇ ਹੋ ਨਾ, ਸਾਰਾ ਕੁਝ ਸਾਡੇ ਤੇ ਕਰ ਸਕਦੇ ਉਹ ਕਿ ਤੁਹਾਡੇ ਹੱਥ ਸਾਰਾ ਕੁਝ ਹੈਗਾ, ਤੁਸੀਂ ਮਾਰ ਵੀ ਸਕਦੇ ਅਗਲੇ ਨੂੰ ਨਾ।
ਕੋਈ ਗੱਲ ਨਹੀਂ। ਅਸੀਂ ਨਹੀਂ ਜਥੇਦਾਰ ਜੀ, ਗੱਲ ਇਹ ਹੈ ਅਸੀਂ ਮਾਰਨ ਦੀ ਕੋਈ
ਮਾਰਨ ਦਾ ਕੋਈ ਅਧਿਕਾਰ ਨਹੀਂ ਕਿਸੇ ਕੋਲੇ ਸਰ।
ਕੱਲ ਬਹੁਤ ਬਾਬਾ ਜੀ ਬਾਹਾਂ ਤੋੜਦੇ ਆ
ਅਧਿਕਾਰ ਨਹੀਂ ਕਿਸੇ ਨੇ, ਪ੍ਰਮਾਤਮਾ
ਨਹੀਂ ਨਹੀਂ,
ਮਾਰ ਮਾਰ ਸਿੰਘਾਂ ਦੇ
ਰੱਖੇ
ਮੈਂ ਉਹ ਦੱਸਾਂ ਤੁਹਾਨੂੰ,
ਹਨਾ ਜੀ।
ਕੀ ਨੇ ਉਹਨੂੰ ਹੁਕਮ ਦਿੱਤਾ, ਹੁਕਮ ਵਿੱਚ
ਇਹ ਸਾਨੂੰ
ਤੁਸੀਂ ਰੋਕ ਸਕਦੇ ਆ ਪਟਾਕੇ
ਚੱਲਣਾ ਸਾਵਾ ਕੁਛ ਭਾਣਾ
ਨਹੀਂ, ਪਤਾ
ਕਿਸੇ ਨੂੰ ਵੀ
ਮਾਰੇ, ਰੋਕ
ਗੱਲ
ਹੁਕਮ ਵਿੱਚ ਚੱਲਣਾ।
ਸਕਦੇ।
ਸਰਕਾਰ ਨੇ ਜਾਂ ਕਾਨੂੰਨ ਨੇ ਕਿਸੇ ਨੂੰ ਮਾਰਨ ਦਾ ਅਧਿਕਾਰ ਨਹੀਂ ਦੇ ਰੱਖਿਆ।
ਕੀ ਹੈ ਸਰ, ਜੇ ਹੁਣ ਵੱਡੇ ਹੁਕਮ ਦੇਣਗੇ ਕਿ ਗੋਲੀ ਮਾਰ ਕੇ ਭੁੰਨ ਦੋਗੇ ਸਾਨੂੰ, ਸਾਨੂੰ ਮਾਰਨਾ ਜਾਇਜ਼ ਹੈ ਫਿਰ ਇਹਦਾ ਮਤਲਬ?
ਉਹ ਨਹੀਂ ਯਾਰ, ਉਹ ਨਹੀਂ, ਪ੍ਰਮਾਤਮਾ ਦੀ ਗੱਲ ਕਰਦਾ ਮੈਂ।
ਆਹ ਵੀ ਪਰਮਾਤਮਾ ਦੇ ਹੁਕਮ 'ਚ ਹੀ ਚੱਲ ਰਿਹਾ, ਫਿਰ ਡਰ ਕਾਹਤੋਂ ਹੋ ਗਿਆ?
ਭਾਜੀ ਮੈਂ ਕਹਿੰਦਾ ਅਗਰ ਕਿਤੇ ਕੰਟਰੀ ਦੀ ਵੀ ਜੰਗ ਲੱਗ ਜੇ ਨਾ, ਉਧਰ ਵੀ ਜਵਾਬ ਦੇਣਾ ਪੈਂਦਾ ਵੀ ਐਨੇ ਫੱਟੜ ਹੋ ਗਏ, ਐਨੇ ਮਰ ਗਏ।
ਆ ਰਿਹਾ ਡਾਕਟਰ
ਅਸੀਂ ਤਾਂ ਤੁਹਾਡੇ ਆ,
ਕਿਆ ਨਾਮ ਹੀ ਨਹੀਂ
ਬਿਲਕੁਲ ਬਿਲਕੁਲ,
ਤੁਹਾਨੂੰ
ਦੇ ਉਦਾਂ ਕਹਿੰਦੇ ਹੁੰਦੇ
ਇਸ
ਤਕਲੀਫ ਹੋਣੀ
ਅਸੀਂ ਤੁਹਾਡੇ ਆ
ਕਰਕੇ ਆਪਾਂ ਇਹ ਆ ਵੀ ਆਪਾਂ ਇਹਨੂੰ ਪੀਸਫੁਲੀ ਇਸ ਚੀਜ਼ ਨੂੰ
ਕਰਦੇ ਤੁਸੀਂ ਲੈ ਜਾਣਾ, ਸਾਨੂੰ ਕੀ ਪਾਈ ਜਾਣਾ।
ਯਾਰ। ਕੋਈ ਦੇਖੋ ਨਾ ਚੀਜ਼ ਅਸੀਂ ਕਿਉਂ ਕਹਿ ਰਹੇ ਆ।
ਆਪਾਂ।
ਆਪਾਂ ਅੱਜ ਇਹ ਰਸਤਾ ਬਲੌਕ ਇਸ ਕਰਕੇ ਕੀਤਾ ਕਿ ਸਾਨੂੰ ਇਸ ਚੀਜ਼ ਦਾ ਰੋਸ ਆ ਵੀ ਤੁਸੀਂ ਚੜ ਚੜ ਕੇ ਸਾਡੇ ਤੇ ਬੰਬ ਮਾਰੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੁਸੀਂ ਕਰ ਰਹੇ ਹੋ ਔਰ ਤੁਸੀਂ ਸਾਨੂੰ ਭਰਾ ਨਹੀਂ ਸਮਝ ਰਹੇ ਔਰ ਨਾ ਤੁਸੀਂ ਸਾਡੇ ਬੰਦੇ ਛੱਡ ਰਹੇ ਹੋ।
ਹਾਂਜੀ ਸਰ,
ਬੰਦੇ ਛੱਡੋ, ਅਸੀਂ ਘਰ ਜਾਈਏ ਯਾਰ।
ਹਾਂਜੀ ਹਾਂਜੀ।
ਤੁਸੀਂ ਵੀ ਪੜ੍ਹੋ ਲਿਖੋ, ਅਸੀਂ ਵੀ ਪੜ੍ਹ ਲਿਖ ਕੇ ਕੁਝ ਬਣੀਏ, ਅਸੀਂ ਵੀ ਅੱਗੇ ਵਧੀਏ ਬਾਈ।
ਨਾ ਮੈਂ ਕਦੇ ਐਸਪੀ ਸਾਹਿਬ ਵੀ ਆ ਗਏ, ਹਾਂਜੀ ਕਰ ਰਹੇ ਗੱਲ ਨਾਲ, ਰਜੀਵ ਜੀ ਵੀ ਆ ਪੰਜਾਬ ਵਾਲੇ, ਅਸੀਂ ਲੱਗੇ ਗੱਲ ਕਰਕੇ ਨਾ ਸੁਣ ਕੇ ਆ ਰਹੇ ਹਾਂ, ਫਿਰ ਦੱਸਦੇ ਆ ਸਾਰੀ ਗੱਲ।
ਕਿਹੜੀ ਕਮਿਊਨਿਟੀ ਨਹੀਂ ਚਾਹੁੰਦੀ ਅਸੀਂ ਨਾ ਵਧੀਏ? ਪਰ ਮੋਦੀ ਜੀ, ਅਮਿਤ ਸ਼ਾਹ ਜੀ, ਮੈਨੂੰ ਲੱਗਦਾ ਭਗਵੰਤ ਮਾਨ ਜੀ ਨਹੀਂ ਚਾਹੁੰਦੇ ਕਿ ਸਿੱਖਾਂ ਦੇ ਬੱਚੇ ਵਧਣ, ਤਾਂ ਹੀ ਇੱਥੇ ਪ੍ਰਵਾਸੀ ਪ੍ਰਵਾਸੀ ਕਰਤੇ ਸਾਰੇ
ਉਹ ਇੰਨਾ ਕਰਕੇ ਵਧਨੇ ਆ, ਮਹਾਰਾਜ ਦਾ ਪੰਥ
ਹਾਂਜੀ
ਭਾਜੀ।
ਹੈ, ਐਂ ਚੱਲਦਾ ਆਇਆ ਸ਼ੁਰੂ ਤੋਂ, ਐਂ ਚੱਲਦਾ ਰਹਿਣਾ, ਹੱਲਾ ਗੁੱਲਾ ਹੁੰਦਾ ਹੀ ਰਹਿਣਾ।
ਹਾਂਜੀ ਹਾਂਜੀ ਹਾਂਜੀ।
ਵਾਪਸੀ ਚੱਲ ਜਾ ਤੂੰ ਇੱਧਰ ਉੱਧਰ।
ਤੁਹਾਡੀ ਸਰ ਦੱਸ ਦਿਓ ਐਸਐਸਪੀ ਸਾਹਿਬ।
ਰਜੀਵ ਜੀ, ਤੁਹਾਡੇ ਵਚਨ ਸੱਚ ਹੋ ਗਏ। ਓਦਾਂ ਤੁਸੀਂ ਕਹਿੰਦੇ ਸਾਨੂੰ ਜਾਣਦੇ ਨਹੀਂ, ਹੁਣ ਸਾਡਾ ਨਾਂ ਲੈ ਕੇ ਵਚਨ ਕੀਤਾ ਤੁਸੀਂ ਵੀ ਹਟ ਜਾ ਡਾਕਟਰ। ਕਿਆ ਹਾਲ ਹੈ? ਮਹਾਰਾਜ ਸੱਤ ਬੁਲਾਉਂਦੇ ਆ, ਇਹ ਆ ਭਾਣਾ ਉਹਦਾ।
ਨਹੀਂ, ਇਹ ਡਾਕਟਰ ਇਹਨੇ ਕਿਹਾ ਤਾਂ ਡਾਕਟਰ, ਤਾਂ ਮੈਂ ਡਾਕਟਰ ਕਹਿਣ ਲੱਗ ਪਿਆ।
ਨਹੀਂ ਨਹੀਂ ਮਹਾਰਾਜ,
ਆ ਹੁਣੇ ਕਿਹਾ ਨਾ ਡਾਕਟਰ ਸਰਵੀਸ ਦੇ ਡਾਕਟਰ ਕਿਹਾ, ਮੈਂ ਉਹ ਡਾਕਟਰ ਕਹਿਣ ਲੱਗ ਪਿਆ।
ਅਸੀਂ ਐਕਚੁਅਲੀ ਜਦੋਂ ਬਹਿੰਦੇ ਆ ਨਾ, ਸਭ ਕੁਝ ਖੋਲ ਕੇ, ਦਿਮਾਗ ਖੋਲ ਕੇ ਬੈਠੀਦਾ, ਲੌਜੀਕਲੀ ਗੱਲ ਕਰਨੀ ਆ ਤਰੀਕੇ ਨਾਲ।
ਆਏ ਹਾਏ, ਸਾਰੇ ਹੀ ਹੈਗੇ ਆ ਜੀ।
ਅਸੀਂ ਲੜਾਈ ਤਾਂ ਮਹਾਰਾਜ ਨੇ ਅਖੀਰ 'ਚ ਆਖਿਆ
ਦੇਖੋ
ਉਹ ਲੜਨਾ ਥੋੜਾ ਸੀ
ਸਾਨੂੰ, ਹਾਂ
ਆਪਣੇ ਜੇ ਡਾਕਟਰ, ਉਹ ਵਕੀਲ ਹੈ,
ਹੋਇਆ।
ਐ ਥੋੜੀ ਆ ਮਾੜੀ ਜੀ ਗੱਲ ਤੇ ਤੋਪ ਛੱਡ ਦਿਆਂਗੇ।
ਸਾਰੇ ਹੈਗੇ ਨੇ।
ਸਾਡੀ ਤੋਪ ਛੱਡੀ ਰਾਸ ਨਹੀਂ ਨਾ ਆਉਂਦੀ ਇਹਨਾਂ ਨੂੰ, ਜਿੱਥੇ ਛੱਡੀ ਉਹਦੇ ਤਗਾ ਜਿਨ੍ਹਾਂ ਨੇ ਛੱਡੀਆਂ ਹਜੇ ਤੱਕ ਗਾਜਦੀਆਂ ਆਈਆਂ, ਉਹੀ ਨਹੀਂ ਸਾਂਭੀਆਂ ਗਈਆਂ ਇਹਨਾਂ ਤੋਂ।
ਚਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪ੍ਰਮਾਤਮਾ ਸਭ ਨੂੰ ਤੰਦਰੁਸਤ ਰੱਖੇ, ਭਰਾ ਬਣ ਕੇ ਰਹੀਏ, ਪਿਆਰ ਜਿਹੜਾ ਰਲ ਮਿਲ ਕੇ ਕੰਮ ਕਰੀ ਜਾਓ।
ਸੋ ਮੇਨ ਕੰਸਰਨ ਸਾਡਾ ਇਹੀ ਹੈ ਵੀ ਜਿਨ੍ਹਾਂ ਨੇ ਆਰਡਰ ਦਿੱਤਾ ਉਹਨਾਂ ਨਾਲ ਸਾਨੂੰ ਬਿਠਾ ਕੇ ਇੱਕ ਵਾਰੀ ਆਪਾਂ ਟਾਕ ਕਰਨੀ ਚਾਹੀਦੀ।
ਸਰ ਇੱਕ ਵਾਰ ਕਰ ਲਈ ਡਿਸਕਸ
ਬਾਕੀ ਗੱਲਬਾਤ ਜਿਹੜੀ ਕਰਨੀ ਕਰ ਲਾਂਗੇ, ਜਿਹੜਾ ਸਰਬਜੀਤ ਜੀ ਕਹਿ ਰਹੇ ਜਿੱਦਾਂ ਵੀ ਜਿਹੜੀ ਵੀ ਆ।
ਹਾਂ
ਕੱਲ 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 ਉਹ ਕੋਈ ਗੱਲ
ਬਾਕੀ ਇਹ ਜਿਹੜਾ ਹਜੇ ਬੰਦ ਆ, ਹਜੇ ਪੱਚੀ ਤਰੀਕ ਤੱਕ ਤਾਂ ਬਿਲਕੁਲ ਸਾਡੇ ਨਾਲ ਇਸ ਬਾਰੇ ਗੱਲ ਹੀ ਨਾ ਕਰਿਓ। ਜਿੰਨਾ ਚੱਕਰ ਮਹਾ ਪੰਚਾਇਤ ਹੋਣੀ ਉਦੋਂ ਤੱਕ ਤਾਂ ਹਜੇ ਸਾਡੇ ਨਾਲ ਇਸ ਬਾਰੇ ਤਾਂ ਗੱਲ ਹੀ ਨਾ ਕਰਿਓ।
ਨਹੀਂ ਨਹੀਂ ਯਾਰ, ਇਦਾਂ ਨਾ ਕਰਾ, ਇਹ ਨਹੀਂ ਕੰਮ ਕਰਨਾ।
ਬਾਕੀ ਸਾਡੇ ਨਾਲ ਹਜੇ ਜਿਹੜੀ ਗੱਲ ਕਰਨੀ ਉਹ ਕਰਿਓ ਹਜੇ।
ਹੈਲੋ ਹੈਲੋ, ਇਹ ਨਹੀਂ ਗਾ, ਮੈਂ ਇਦਾਂ ਨਹੀਂ ਜ਼ਿਆਦਾ ਦੀ ਕਮਾਲ ਦੀ ਗੱਲ ਹੈ, ਥੋੜੀ ਬਹੁਤੀ ਦਾ
ਇੰਨਾ ਨਹੀਂ।
ਨਹੀਂ, ਪੱਚੀ ਤਰੀਕ ਤੱਕ ਤਾਂ ਹਜੇ ਜਿੰਨਾ ਤੱਕ ਮਹਾਮੰਜੇ ਤੋਂ ਉਹਨਾਂ ਤੱਕ ਤਾਂ ਰਾਹ ਖੋਲਣ ਦੀ
ਲੋਕਾਂ ਨੂੰ ਖੱਜਲ ਥੋੜਾ ਕਰਨਾ ਸੀ।
ਅਸੀਂ ਖੱਜਲ ਹੋਈ ਜਾਈਏ।
ਗੱਲ ਹੀ ਨਾ ਕਿਹੋ ਸਾਨੂੰ।
ਉਹ ਨਹੀਂ, ਕੋਈ ਗੱਲ ਨੀ, ਆਪ ਹੋ ਜਾਣਾ ਸੀ ਸਾਡੀ, ਅਸੀਂ ਅੱਗੇ ਹੁੰਦੇ ਆਏ ਹਾਂ, ਕੋਈ ਗੱਲ
ਉਦੋਂ ਤੱਕ ਸਾਨੂੰ ਰਾਹ ਖੋਲਣ ਦਾ ਨਾ ਕਿਹੋ, ਉਸ ਤੋਂ
ਆਏ ਥੋੜੀ ਹੁੰਦਾ ਮਹਾਰਾਜ,
ਨਹੀਂ।
ਬਾਅਦ ਤੇ ਬਾਕੀ ਦੀ
ਆਏ
ਹਾਂ, ਆਪ ਤੁਸੀਂ ਸਾਡੀ, ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਕਰਾਉਣਾ, ਧੱਕੇ
ਗੱਲ ਕਰਨਾ, ਜਿਹੜੀ ਗੱਲਾਂ ਕਰਨ ਵਾਲੀਆਂ, ਸਮਝੌਤੇ ਕਰਨ ਵਾਲੇ ਉਹ ਕਰੋ।
ਆ ਦੇਖੋ
ਨਾਲ ਨਹੀਂ, ਪਿਆਰ ਨਾਲ ਖੜਾਉਂਗਾ।
ਆ ਰਹੇ, ਮੈਂ ਉਧਰ ਨਾਲ ਗੱਲ ਕਰ ਲਈ, ਮੈਂ ਦੱਸਤਾ ਉਹਨਾਂ ਨੂੰ, ਆ ਰਹੇ, ਉੱਥੇ ਆ ਰਹੇ, ਆਪਾਂ ਗੱਲ ਕਰ।
ਮਹਾਰਾਜ, ਇਹਦਾ ਭਾਈ ਧੱਕਾ ਇਹਦਾ ਜੀ ਨੂੰ ਜੀ ਹੈ ਯਾਰ। ਧੱਕਾ ਕਰੋਗੇ ਤਾਂ ਆਪਦੀ ਕੀਤੀ ਪਾਓਗੇ ਭਾਈ, ਪਿਆਰ ਨਾਲ ਚੱਲੋਗੇ ਤਾਂ ਪਿਆਰ ਨਾਲ ਵਰਤੋਗੇ।
ਚਲੋ ਕੋਈ
ਜੀ।
ਹੁਣ ਵੀਰ ਜੀ ਇਹੀ ਕਹਿੰਦੇ ਵੀ ਰਸਤਾ ਖੋਲੋ। ਸਰਬਜੀਤ ਵੀਰ ਜੀ, ਹੁਣ ਕੀ ਗੱਲਬਾਤ ਨਿਬੜੀ ਹੈ? ਕੋਈ ਗੱਲਬਾਤ ਨਿਬੜੀ ਵੀ ਹੈ? ਕੀ ਕਹਿ ਰਹੇ ਨੇ ਹੁਣ?
ਮਹਾਰਾਜ ਜੀ।
ਨਹੀਂ, ਗੱਲਬਾਤ ਤਾਂ ਤੁਹਾਡੇ ਸਾਹਮਣੇ ਹੀ ਸੀਗੀ ਜੀ। ਜੈ ਪ੍ਰਕਾਸ਼ ਸਿੰਘ ਇਹ ਜਿਹੜੇ ਸੈਕਟਰ ਛੱਤੀ ਤੋਂ ਐਸਐਚਓ ਆਏ ਨੇ, ਹੋਰ ਨਾਲ ਇਹਨਾਂ ਦੇ ਆਏ ਨੇ ਲੈਵਲ ਦੇ ਅਫਸਰ, ਪਰ ਉਹ ਇੱਕੋ ਗੱਲ ਕਹਿੰਦੇ ਨੇ ਵੀ ਜਿਹੜੀ ਵੀ ਤੁਸੀਂ ਦੱਸੋ ਵੀ ਤੁਹਾਡੀਆਂ ਕੀ ਮੰਗਾਂ ਨੇ।
ਹੂੰ ਹਾਂ
ਤੇ ਅਸੀਂ ਦੱਸਿਆ ਕਿ ਜਿਹੜਾ ਕਲੈਸ਼ ਹੋਇਆ, ਕਲੈਸ਼ ਬਰਾਬਰ ਦਾ ਹੁੰਦਾ, ਤੇ ਜਿਹੜੇ ਵੀ ਆਪਣਾ ਗੱਡੀਆਂ ਜਿਹੜੀਆਂ ਫੜੀਆਂ ਨੇ, ਇੱਕ ਤਾਂ ਉਹ ਰਿਲੀਜ਼ ਕੀਤੀਆਂ ਜਾਣ, ਤੇ ਜਿਹੜੇ ਆਪਣੇ ਪਰਚੇ ਨੇ ਜਿਹੜੇ ਉਹ ਸਾਰੇ ਉਹ ਰੱਦ ਕੀਤੇ ਜਾਣ, ਤੇ ਜਿਹੜੇ ਸਾਡੇ ਵੀ ਬੰਦੇ ਫੱਟੜ ਹੋਏ ਨੇ ਉਹਦਾ ਵੀ ਕੰਪਨਸੇਸ਼ਨ ਆਪਾਂ ਇਹਨਾਂ ਕੋਲ ਲੈਣਾ ਚਾਹੁੰਦੇ ਆ, ਉਹਨਾਂ ਦਾ ਇਲਾਜ ਕੀਤਾ ਜਾਵੇ ਪ੍ਰੋਪਰਲੀ।
ਹਾਂ ਹੂੰ ਹੂੰ ਹੂੰ
ਚੌਥੀ ਗੱਲ ਭੈਣ ਜੀ ਇਹ ਹੈਗੀ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਤੁਸੀਂ ਗੋਲੇ ਮਾਰੇ ਨੇ, ਇਹ ਮੰਗ ਹੈ ਸਾਡੀ, ਤੇ ਉਹ ਕਿਹੜੇ ਅਫਸਰ ਦੇ ਆਰਡਰ ਤੇ ਤੁਹਾਡੇ ਗੋਲੇ ਚੱਲੇ ਨੇ, ਉਹ ਅਫਸਰ ਸਾਡੇ ਨਾਲ ਆ ਕੇ ਗੱਲ ਕਰੇ, ਆਪਾਂ ਉਹਦੇ ਨਾਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੇ ਉਹ ਗੋਲੇ ਨੇ ਉਹ ਸਾਡੇ ਹਿੱਕ ਤੇ ਵੱਜੇ ਨੇ ਸਾਰਿਆਂ ਦੇ, ਠੀਕ ਹੈ ਨਾ, ਉਹ ਸਾਰੇ ਪੰਥ ਤੇ ਚਲਾਏ ਗਏ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹਦਾ ਜਵਾਬ ਦਿੱਤਾ ਜਾਵੇ, ਤੁਸੀਂ ਸਾਡੇ ਭਰਾ ਹੋਣ ਕਰਕੇ ਵੀ ਕਿਉਂ ਚਲਾਏ।
ਹੂੰ ਹੂੰ ਜੀ ਬਿਲਕੁਲ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ, ਫਿਰ ਰਸਤਾ ਤੁਹਾਡੇ ਵੱਲੋਂ ਖੋਲਿਆ ਤਾਂ ਨਹੀਂ ਜਾਊਗਾ ਫਿਰ?
ਹਜੇ ਤੇ ਮਤਲਬ ਹੀ ਨਹੀਂ ਪੈਦਾ ਹੁੰਦਾ, ਰਸਤੇ ਦੀ ਤੇ ਗੱਲ ਹੀ ਨਹੀਂ ਹੈਗੀ, ਹਜੇ ਤੇ ਉਹਨਾਂ ਵੀ ਨਹੀਂ ਕਿਹਾ।
ਹਾਂ, ਉਹ ਕਹਿੰਦੇ ਰਸਤਾ ਖੋਲੋ,
ਹਜੇ ਉਹਨਾਂ ਨੇ ਨਹੀਂ ਕਿਹਾ,
ਕਹਿੰਦੇ ਆ।
ਹਾਂ ਕਹਿੰਦੇ ਆ, ਜੇ ਅੰਦਰ ਅੰਦਰ ਜੇ ਕਹਿੰਦੇ ਆ, ਬਾਹਰ ਨਹੀਂ ਆਈ ਖੋਲ ਕੇ ਗੱਲ ਹਜੇ।
ਪਰ ਏਦਾਂ ਵਾ ਕੋ ਜੇ ਸਾਡੇ ਨਾਲ ਗੱਲ ਕਰਨ ਆਏ ਅੱਜ, ਉਹ ਇਸੇ ਕਰਕੇ ਹੀ ਹੈ ਕਿਉਂਕਿ ਰਸਤਾ ਬੰਦ ਆ।
ਹਾਂ
ਜੇ ਅਸੀਂ ਉਹਨਾਂ ਦੇ ਅੱਜ ਚੁੰਡੀ ਵੱਢੀ ਤਾਂ ਤਾਂ ਸਾਡੀ ਉਹ ਸੁਣਨ ਆਏ ਆ। ਤੇ ਜੇ ਇਹੀ ਕੰਮ ਕਮੇਟੀਆਂ ਕਰਨ, ਜੇ ਇਹ ਚੁੰਡੀ ਵੱਢਣ, ਕਿਉਂ ਨਾ ਸਰਕਾਰਾਂ ਸੁਣਨ? ਕਿਉਂਕਿ ਇਹ ਕਹਿੰਦੀਆਂ ਕੁਛ ਨਹੀਂ ਗਿਆ ਉਹਨਾਂ ਨੂੰ, ਤਾਂ ਹੀ ਨਹੀਂ ਉਹ ਇਹਨਾਂ ਦੀ ਗੱਲ ਸੁਣਦੇ।
ਸੋ ਇਸ ਕਰਕੇ ਅਸੀਂ ਇਹ ਮੋਰਚੇ ਦੀ ਕਾਮਯਾਬੀ ਲਈ ਇਹ ਕਰ ਰਹੇ ਹਾਂ। ਸਾਨੂੰ ਆਪਾਂ ਤੇ ਤੁਹਾਡੇ ਇਹ ਚੈਨਲ ਰਾਹੀਂ ਇਹ ਵੀ ਕਵਾਂਗੇ ਕਿ ਬਾਪੂ ਹਵਾਰਾ ਜੀ, ਮੈਨੂੰ ਲੱਗਦਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ, ਪਰ ਹਜੇ ਤੱਕ ਸਾਡੇ ਕੋਲ ਨਹੀਂ ਆਏ, ਉਹਨਾਂ ਨੂੰ ਵੀ ਨਾਲ ਸਾਡੇ ਬਹਿਣਾ ਚਾਹੀਦਾ।
ਹਾਂ
ਹੋਰ ਵੀ ਜਿਹੜੇ ਇੱਥੇ ਗੁਰਮੁਖ ਪਿਆਰੇ ਜਿਹੜੇ ਮੋਰਚੇ ਦੇ ਮੋਤਬਾਰ ਪ੍ਰਬੰਧਕ ਨੇ, ਉਹ ਸਾਡੇ ਨਾਲ ਆ ਕੇ ਸਗੋਂ ਸਪੋਰਟ ਕਰਨ, ਸਾਡੀ
ਇਹ ਮੋਤਬਰਾਂ ਦਾ ਕੰਮ ਆ ਸਾਰਾ।
ਹੂੰ
ਸਾਡੀ ਬਾਹਾਂ ਨਾਲ ਐਨ ਬਾਹਾਂ ਮੋਢੇ ਨਾਲ ਮੋਢੇ ਲਾ ਕੇ ਬਹਿ ਜਾਣ, ਇਹ ਅਸੀਂ ਚਾਹੁੰਦੇ ਹਾਂ।
ਓਕੇ।